ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੇਰੀ ਮਾਸੀ ਨੇ ਪਾਇਆ ਵਾ ਤੇ ਮੇਰੀ ਮੰਮੀ ਨੇ ਪਾਇਆ ਵਾ ਜੀ ਅੱਜ ਹਰਾ ਹਰਾ ਸੂਟ। ਦੋਹੇ ਦੇਖਣ ਲੱਗ ਗਏ ਵੀ ਅੱਜ ਜੈਸਮੀਨ ਨੇ ਯੂਨੀਕ ਜੀ ਗੱਲ ਕਿਆ ਕਰਨੀ ਆ। ਇਹਨਾਂ ਨੂੰ ਦੋਹਾਂ ਨੂੰ ਇਹਨਾਂ ਦੋਹਾਂ ਨੂੰ ਨਜ਼ਰ ਅੰਦਾਜ਼ ਕਰਦੇ ਹੋਏ ਮਿਲੋ ਜੀ ਮੇਰੀ ਬੂਆ ਨੂੰ।
ਚੁੰਨੀ ਦਿਖਾ ਚੁੰਨੀ
ਬਹੁਤ ਸੋਹਣਾ ਆਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖ
ਹਾਂਜੀ, ਕੀ ਹਾਲ ਚਾਲ ਹੈ ਜੀ?
ਚੁੰਨੀ ਬਦਲ ਲਾ।
ਠੀਕ ਆ, ਤੁਸੀਂ ਖਾਓ ਨਾਲ ਦੀ ਨਾਲ, ਤੁਹਾਨੂੰ ਮੌਕਾ ਦੇਵਾਂਗੇ ਅਸੀਂ ਬੋਲਣ ਦਾ, ਟੈਨਸ਼ਨ ਨਾ ਲਓ। ਵੀਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਪੜ੍ਹਾਈ ਠੀਕ ਚੱਲਦੀ ਆ? Very good. ਹਾਂਜੀ, ਐ ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਚਾਚੀ ਕਾ ਪਾਓ ਲੈ।
ਕਿਆ ਕਿਆ ਹੈ?
ਹਾਏ, ਪਹਿਲਾਂ ਮੇਰੀ ਗੱਲ ਸੁਣ, ਚਾਚੀ ਕਾ ਪਾ ਦੋ ਇੱਕ ਵਾਰੀ ਪਲੀਜ਼, ਫਿਰ ਜਾਇਓ।
ਅੱਛਾ
ਅੱਛਾ, ਫੁੱਫੜ ਨੂੰ ਹਾਕ ਮਾਰ ਦੋ ਫਿਰ ਕਿ ਫੁੱਫੜ।
ਫੁੱਫੜ ਜੀ ਚੌੜੋਂ ਕਰਦੀ ਹੈ।
ਅਜੇ ਨਹੀਂ।
ਇਹ ਤਾਂ ਨਾ ਇਹਨੂੰ ਚੌਲ ਨਹੀਂ ਦੇਣੇ ਹੈਗੇ ਬਸ ਹੁਣ, ਬਸ ਇਹਦੇ ਖੰਮ ਹੋ ਗਏ ਚੌਲ।
ਮੈਂ ਖਾਣੀ ਹੈ, ਖਾਂਦੀ ਨਹੀਂ ਹੈਗੀ।
ਹਾਂ,
ਉੱਪਰ ਬਣਾ।
ਅੱਛਾ, ਲਓ ਮਿਲੋ ਫਿਰ ਮੰਮੀ ਤੇ ਮਾਸੀ ਨੂੰ ਮੇਰੀ ਨੂੰ।
ਮੇਰੇ ਵੱਲੋਂ ਹੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੀ ਸਾਰੇ ਸੋਚਦੇ ਹੋਣੇ ਆ ਜੀ ਸੁਖਵੀਰ ਭੈਣ ਕੋਲ ਇੱਕੋ ਚੁੰਨੀ ਹੈ।
ਠੀਕ ਹੈ ਜੀ।
ਮੈਂ ਤਾਂ ਇਹ ਚੁੰਨੀਆਂ ਲਿਆ ਲਿਆ ਕੇ ਥੱਕ ਗਈ, ਪਰ ਇਹ ਚੁੰਨੀ ਨਹੀਂ ਬਦਲਦੀ।
ਹੂੰ ਹੂੰ
ਇਹ ਮੇਰੀ ਬੇਇੱਜ਼ਤੀ ਕਰਾਉਣ ਪਰ ਤੂੰ ਹੀ ਪਈ ਆ, ਤੂੰ ਹੀ ਪਈ ਆ, ਤੂੰ ਹੀ ਪਈ ਆ।
ਚਲੋ ਜਵਾਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਕਿਆ ਚੱਕਰ ਹੈ ਜੀ, ਚੁੰਨੀਆਂ ਤਾਂ ਮੇਰੇ ਕੋਲ ਬਹੁਤ ਨੇ, ਨਹੀਂ ਲੰਦੇ ਵੀ ਨਹੀਂ।
ਹਾਂਜੀ, ਆ ਤਾਂ ਹੈ, ਪਰ ਅਸੀਂ ਲੰਦੇ ਨਹੀਂ।
ਬਸ ਪਤਾ ਕਿਆ, ਜਿਵੇਂ ਆਪਾਂ ਕਹਿ ਦਈਏ ਵੀ ਨਵੀਂ ਨਵੀਂ ਚੀਜ਼ ਥੋੜੀ ਜਿਹੀ ਹੋਰ ਤਰ੍ਹਾਂ ਲੱਗਣ ਲੱਗ ਹੈ, ਤੇ ਇਸ ਕਰਕੇ ਵੀ ਮੈਨੂੰ ਮੇਰੇ ਵਾਸਤੇ ਆਹੀ ਬਹੁਤ ਵਧੀਆ ਹੈ।
ਉਹਨੂੰ ਦੋ ਦਿਨ ਪਾਣੀ 'ਚ ਡੋਬ ਦੇ।
ਇਹ ਜਦ ਤੱਕ ਫਟਦੀ ਨਹੀਂ ਜੀ, ਜਦ ਤੱਕ ਆਪਾਂ ਤਾਰਦੇ ਨਹੀਂ।
ਸੱਚੀ ਗੱਲ ਤੁਹਾਨੂੰ ਦੱਸਾਂ, ਇੱਕ ਆਹ ਵਾਲੀ ਚੁੰਨੀ, ਇੱਕ ਆਹ ਵਾਲੀ ਚੁੰਨੀ, ਇੱਕ ਜਿਹੜੀ ਮੈਂ ਆਹ ਲੱਤੀ, ਮੈਂ ਵੀ ਤਿੰਨੇ ਲੈਂਦੀ ਆ, ਮੈਂ ਵੀ ਹੋਰ ਕੋਈ ਲੈਂਦੀ ਨਹੀਂ। ਇਹ ਠੀਕ ਲੱਗਦੀ ਆ ਤਿੰਨੇ, ਪਤਾ ਨਹੀਂ ਲੱਗਦਾ ਇਹਨਾਂ ਦਾ ਲੱਤਾ ਵੀ ਮੈਂ ਗੱਲ ਆਹ ਹੈ ਮਾਸੀ ਸਮਝੀ ਦੀ ਹੁੰਦੀ ਆ।
ਹਾਂ
ਉਹ ਮਾਸੀ ਐ ਕਹਿੰਦੀ ਹੋਣੀ ਵੀ ਮੈਂ ਲੈ ਕੇ ਆਈ ਆ ਮੰਮੀ, ਫਿਰ ਤੁਸੀਂ ਉਹਨੂੰ ਵੀ ਡੋਬ ਦੋ ਮਾਵਾ ਹਨਾ।
ਠੀਕ ਹੈ,
ਉਹ ਦਾਨ ਕਰਨੀ
ਦਾਨ ਕਰ ਦੇ। ਦਾਨ ਦਾ ਕਿਆ ਚੱਕਰ ਹੈ ਨਾ,
ਆ, ਉਹ ਨਰਮ ਹੋ ਗਈ, ਉਹ ਦਾਨ ਮੈਨੂੰ ਕਰ ਦੇ।
ਦਾਨ ਦੀ ਗੱਲ ਹੈ, ਬੜਾ ਕੱਢ ਲੈ ਲੈ ਹੈ ਨਾ ਵੀ।
ਆ ਅੱਜ ਤੱਕ ਤੁਹਾਨੂੰ ਕਿੰਨਾ ਕੁ ਕਿਹਾ ਤੁਸੀਂ ਆਹ ਚੀਜ਼ ਨਹੀਂ ਲੈਣੀ।
ਹਾਂ
ਨਹੀਂ ਵੈਸੇ ਚੁੰਨੀਆਂ ਦਿਖੀਆਂ ਵੀ ਨਹੀਂ ਲਵਾਰੀ 'ਚ, ਗੱਲ ਤਾਂ ਆ ਮੁੱਕਦੀ ਆ।
ਤੁਸੀਂ ਮਾੜਾ ਜਿਹਾ ਡਰੋ, ਨਣਦ ਆਈ ਵੀ ਆ ਤੁਹਾਡੀ, ਡਰੇ ਕਰਦੇ ਹੁੰਦੇ। ਦੇਖਿਆ ਹੋਰਾਂ ਘਰਾਂ ਦੇ ਵਿੱਚ ਕਿੰਨੀਆਂ ਭਰਜਾਈਆਂ ਆਪਣੀਆਂ ਨਣਦਾਂ ਤੇ ਡਰਦੀਆਂ, ਤੁਸੀਂ ਡਰਦੀਆਂ ਹੀ ਨਹੀਂ।
ਨਣਦਾਂ ਤੇ ਡਰੀਦਾ ਨੀ ਹੁੰਦਾ, ਨਣਦਾਂ ਨੂੰ ਪਿਆਰ ਕਰੀਦਾ, ਨਾਲੇ ਨਣਦਾਂ ਵੀ ਪਿਆਰ ਕਰਦੇ ਹੁੰਦੀਆਂ।
ਹਾਂ,
ਡਰਦਾ ਕੌਣ ਹੁੰਦਾ?
ਅੱਛਾ, ਤਾਂ ਹੀ ਤਾਂ ਕਹਿੰਦੀ ਆ ਫਿਰ ਮਾੜਾ ਜਿਹਾ ਡਰੋ ਨਾ ਉਤੇ ਵੀ ਗੱਲ ਕਰੀਏ।
ਅੱਛਾ, ਜਾਣੀ ਕਿ ਤੇ ਜਦ ਹੁਣ ਕਰਨ ਦੀ ਬਹੂ ਆਊਗੀ, ਉਹ ਤੇਰੇ ਤੋਂ ਡਰੂਗੀ।
ਹਾਂ, ਮੈਂ ਤਾਂ ਡਰਾਉਂਗੀ, ਮੈਂ ਡਰਾਉਂਗੀ।
ਲੈ ਤੇਰੇ ਡੰਡੇ ਫੇਰੂੰਗੀ ਮੈਂ, ਉਹ ਵੀ ਤਾਂ ਸਾਡੀ ਕੁੜੀ ਹੋਣੀ।
ਮੈਂ ਪਤਾ ਨਹੀਂ ਕੀ ਗੱਲ ਹੋਈ, ਮੰਮੀ ਕਹਿੰਦੀ ਵੀ ਅੱਜ ਰਸਗੁੱਲੇ ਜੇ ਬਣਾਏ, ਮੰਮੀ ਕਹਿੰਦੀ ਵੀ ਤੇਤੇ ਬਣਨੇ ਨਹੀਂ ਹੈਗੇ, ਆਈ ਨਹੀਂ ਵੀ ਮੈਂ ਚਲੋ ਬਣ ਗਏ। ਮੈਂ ਬੂਆ ਜੀ ਇੱਕ ਟੇ- ਅਹ ਮਤਲਬ ਰੱਖ ਤੇ ਕੱਢ ਕੇ, ਮੈਨੂੰ ਕਹਿੰਦੀ ਟੇਸਟ ਕਰ ਲਵਾਂ। ਮੈਂ ਕਿਹਾ ਨਾ, ਮੇਰੇ ਹੱਥ ਦੇ ਟੇਸਟ ਨਹੀਂ ਕਰਨਾ, ਆਪਣੇ ਬਹੂ ਦੇ ਹੱਥ ਦੇ ਟੇਸਟ ਕਰੀ। ਹਾਏ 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 ਹਾਏ, ਕਹਿੰਦੀ ਕਿਆ ਕਹਿਤਾ ਤਾਂ ਮੈਨੂੰ, ਕਦ ਬਹੂ ਨੇ ਆਉਣਾ, ਕਦ ਮੈਂ ਟੇਸਟ ਕਰੂੰਗੀ ਕਹਿੰਦੀ।
ਕੋਈ ਨਾ, ਤੇ ਦੱਸ ਦੇ ਮੰਮਾ, ਮੁੰਡਾ ਕੱਲ ਵਿਆਹ ਲਿਆਉਣਾ।
ਚਲ ਕੋਈ ਨਹੀਂ, ਟਾਈਮ ਸਿਰ ਸਭ ਕੁਝ ਹੋ ਜਾਣਾ।
ਚੱਲ ਉਹ ਵੀ ਦਿਨ ਆਊਗਾ ਕਿਸੇ ਦਿਨ।
ਹੋਰ ਬੂਆ ਨੇ ਲਹਿੰਗਾ ਪਾ ਕੇ ਆਉਣਾ ਮੇਰੇ ਮੁੰਡੇ ਦਾ ਵਿਆਹ।
ਇਹ ਭੈਣੇ ਜਦ ਤੱਕ ਤਾਂ ਅਸੀਂ ਅੱਧੀ ਬੁੜੀਆਂ ਹੋ ਜਾਣਾ।
ਆਇਆ ਕਹਿੰਦੀ ਜਦ ਤੱਕ ਠੀਕ ਠਾਕ ਹੋ ਜਾਈਏ ਤਾਂ ਏ, ਨਹੀਂ ਤਾਂ ਲੱਲੀ
ਹਾਂ।
ਹੋਰ ਨਾ ਜਾਵਾ ਨੀ
ਹੂੰ, ਚੱਲ ਕੋਈ ਨੀ।
ਲੰਗੜੀਆਂ ਪਕੜੀਆਂ,
ਲੱਤ ਲੰਗੜੀਆਂ ਪੰਗੜੀਆਂ ਹੋ ਜਾਣਾ। ਮੈਂ ਤਾਂ ਪਹਿਲਾਂ ਕੁਝ ਗਲਤ ਹੀ ਹੋ ਲਿਆ ਯਾਰ।
ਕਿਸੇ ਦੀ ਲੱਤ ਕਿਸੇ ਦਾ ਗੋਡਾ, ਮੇਰਾ ਤਾਂ ਪਹਿਲ ਪੱਕਾ ਹੋ ਜਾਣਾ।
ਮੇਰਾ ਵੀ ਆ ਸਾਰਾ ਪਾਸਾ ਦੁਖਦਾ ਤੇਰਾ।
ਬਾਕੀ ਪਤਾ ਨਹੀਂ,
ਨਹੀਂ, ਮੈਂ ਲੱਤਾਂ ਤੇ ਨਹੀਂ ਹੈਗੀ ਜਾ ਇਹ ਤੰਗ।
ਜੇ ਤਾਂ ਮੇਰੇ ਨਿਆਣੇ ਨਿਊਣੇ ਹੋ ਗਏ ਜਦ ਤੱਕ ਮੈਂ ਇਹ ਤਾਂ ਬੁੜੀਆਂ ਹੋਣਗੀਆਂ, ਇਹਨਾਂ ਨੇ ਸਾਂਭਣੇ, ਮੈਂ ਤਾਂ ਆਪਣਾ ਇੰਜੋਏ ਕਰਨਾ।
ਨਹੀਂ ਗੱਲ ਆ ਵੀ ਮਨੀ ਉਹ ਬਾਕੀ ਚੱਲ ਪਤਾ ਨਹੀਂ ਕਰਨਾ ਕਰਾਉਣਾ ਤਾਂ ਪਤਾ ਨਹੀਂ।
ਕੋਈ ਗੱਲ ਨਹੀਂ, ਨਾਨੀ ਸਾਂਭਦੀ ਹੁੰਦੀ ਹੈ ਦੋ ਤੇ ਆ, ਟੈਨਸ਼ਨ ਨਹੀਂ ਸਾਨੂੰ, ਕੋਈ ਟੈਨਸ਼ਨ ਨਹੀਂ, ਅਸੀਂ ਪਾਲ ਲਾਂਗੇ।
ਤਾਂ ਹੀ ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਜਦ
ਬਸ ਤੁਸੀਂ ਸਾਨੂੰ ਬੈਠੇ ਹੋ ਕੰਮ ਕਰੀਏ, ਅਸੀਂ ਨਿਆਣੇ ਘਲਾ ਲਾਂਗੇ।
ਆਏ ਹਾਏ।
ਮੈਂ ਤਾਂ ਪਤਾ ਨਹੀਂ ਮੇਰਾ ਕਿਆ ਬਣਨਾ, ਮੈਂ ਇਹਦੇ ਵਿੱਚ ਕੁਝ ਨਹੀਂ ਕਹਿ ਸਕਦੀ ਹੈਗੀ।
ਤੈਨੂੰ ਪਤਾ ਹੁਣ ਕੀ ਕਰਨਾ?
ਲੈ
ਪਤਾ ਨਹੀਂ ਮੈਂ ਰੱਬ ਨੇ ਮੈਨੂੰ ਅੱਜ ਚੱਕ ਲੈਣਾ, ਪਤਾ ਨਹੀਂ ਰੱਬ ਨੇ ਮੈਨੂੰ ਕੱਲ੍ਹ ਨੂੰ ਚੱਕ ਲੈਣਾ।
ਹੈ
ਇਹ ਤੁਹਾਨੂੰ ਹੁਣ ਪਤਾ, ਮੈਂ ਬਾਅਦ ਚ ਦੱਸੂਗੀ ਵੀ ਮੈਨੂੰ ਚੱਕਣਾ ਕਰ।
ਆਹੋ।
ਮੈਂ ਤਾਂ ਜਸਮੀਨ ਦਾ ਵਿਆਹ ਵੀ ਦੇਖਣਾ, ਤੈਨੂੰ ਪਤਾ ਨਹੀਂ।
ਲੈ,
ਸਾਰੇ ਡਾਇਲੌਗ ਡਾਇਲੌਗ
ਕਿੰਨੇ ਪਏ ਆ ਵਿਆਣੇ।
ਉਹ ਨਾ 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 ਨਾ
ਡਾਇਲੌਗ ਡਾਇਲੌਗ ਪੁੱਤ ਡਾਇਲੌਗ
ਡਾਇਲੋਗ ਹੈ,
ਨਾ,
ਪੁੱਤ ਅਸੀਂ ਅਸਰ ਨਹੀਂ ਕਰਦੇ, ਜੋ ਗਰਜਦੇ ਹੁੰਦੇ ਆ ਵਰਤਦੇ ਨਹੀਂ ਹੁੰਦੇ।
ਸੀਰੀਅਸ ਨਾ ਲੋ ਬੁਆ। ਬੁਆ ਹਾਂ
ਇਹ ਉਦਣ ਕਰਨਗੇ ਅਸਰ ਜਿੱਦਣ ਹਮ ਦੁਨੀਆ ਸੇ ਚਲੇ ਜਾਏ।
ਆ ਦੇਖਿਆ।
ਸਭ ਨੇ ਜਾਣਾ, ਸਭ ਨੇ ਜਾਣਾ, ਇਹਨੇ ਵੀ ਜਾਣਾ, ਮੈਂ ਵੀ ਜਾਣਾ, ਉਹਨੇ ਵੀ ਜਾਣਾ,
ਹਮ ਤਾਂ ਪਹਿਲੇ ਹੀ
ਹਾਂ
ਰਹਿਣਾ ਕਿਸੇ ਨੇ ਨਹੀਂ। ਜਿਨ੍ਹਾਂ ਦੇ ਜਾਂਦੇ ਆ ਉਹਨਾਂ ਨੂੰ ਪੁੱਛ ਕੇ ਦੇਖ ਵੀ ਸਾਡੇ ਜਾਂਦੇ ਆ।
ਹਮ ਯਾਰ ਨਹੀਂ, ਜੋ ਸੰਸਾਰ ਤੇ ਆਇਆ ਉਹਨੇ ਜਾਣਾ।
ਹਾਂ,
ਭਾਬੀ ਇਹ ਜਿਹੀ ਗੱਲਾਂ ਬਹੁਤ ਕਰਦੀ ਹੈ।
ਬਸ ਦੇਖਿਆ।
ਇਹ ਮੈਂ ਤਾਂ ਤੈਨੂੰ ਤੈਂ ਤੂੰ ਹੁਣ ਸੁਣ ਕੇ ਮੱਥੇ ਤੇ ਤੂੜੀਆਂ ਪਾ ਲੀਆਂ।
ਆ ਮੈਂ ਵੀਡੀਓ ਮੈਂ ਸੁਣਦੀ ਓ ਏ।
ਮੇਰੀ ਜ਼ਿੰਦਗੀ ਬਹੁਤ ਸੀਰੀਅਸ ਹੈ।
ਨਹੀਂ, ਸਭ ਕੁਝ ਛੱਡੋ, ਅਸੀਂ ਤੁਹਾਡੇ ਕੋਲ। ਬੂਆ ਫੇਰ ਵੀ ਦੂਰ ਆ, ਬੂਆ ਦਾ ਦਿਲ ਵੀ ਹੌਲ ਦਾ ਹਨਾ, ਮੰਮਾ ਇਹ ਜੀ ਗੱਲ ਕਰਦੇ।
ਨਹੀਂ, ਬੰਦਾ ਨਾ ਸੁਣ, ਬੰਦਾ ਦੁਖੀ ਤਾਂ ਹੋਵੇ ਜੇ ਤਾਂ ਉਹਦਾ ਘਰ ਵਾਲਾ ਗਲਤ ਕੰਮ ਹੋਵੇ, ਉਹਦੇ ਨਿਆਣੇ ਗਲਤ ਲਾਈਨ 'ਚ ਚੱਲਣ, ਉਹਦੇ ਦਿਓਰ ਦਰਾਣੀ ਜਿਹੜੇ ਗਲਤ ਹੋਣ ਵੀ ਹਾਂ ਮੇਰੇ ਨਾਲ ਲੜਦੇ ਚੌਵੀ ਘੰਟੇ, ਸਹੁਰਾ ਸੱਸ ਗਲਤ ਹੋਣ, ਸਭ ਕੁਝ ਮਿਲਦਾ, ਖਾਂਦੇ ਪੀਂਦੇ ਲੱਤਾਂ ਮਾਰ ਦਿੱਤਾ ਏ।
ਹਾਲੇ ਹੈ ਨਹੀਂ ਗਲਤ ਮੇਰੀ ਦਰਾਣੀ।
ਕਿਹੜੇ ਗਲਤ ਆ? ਮੇਰੇ ਵਰਗੇ ਤਾਂ ਮਿਲਣੀ ਨਹੀਂ,
ਟੈ ਟੈ ਟੈ, ਅੱਜ ਦੀ ਬ੍ਰੇਕਿੰਗ ਨਿਊਜ਼, ਮੇਰੀ ਮੰਮੀ ਨੇ ਕਿਹਾ ਮਾਸੀ ਨੂੰ ਤੂੰ ਗਲਤ।
ਸਹੀ ਗੱਲ ਹੈ।
ਮੈਂ ਤਾਂ ਆਪ ਉਹੀ ਗੱਲ ਕਹਿੰਦੀ ਆ ਵੀ ਮਿਲਣੀ ਨਹੀਂ ਹੈ।
ਤੇ ਮੇਰੇ ਵਰਗੀ ਤੈਨੂੰ ਮਿਲਣੀ ਨਹੀਂ ਜਿਹੜੀ ਲੜ ਲੁੜ ਕੇ ਫੇਰ ਕਹਿੰਦੀ ਆ ਜਾ ਮੈਨੂੰ ਮੱਫੀ ਪਾ ਲਾ। ਇਹ ਲੜਾਈ ਪੜਾਈ ਤਾਂ ਸਾਡੇ ਘਰ ਚ ਹੁੰਦੀ ਆ ਭਾਈ, ਠੀਕ ਹੈ।
ਅੱਛਾ ਚਲੋ, ਐਨੀਵੇਜ਼
ਚਾਰ ਭਾਂਡੇ ਜਿੱਥੇ ਪਿਆਰ ਹੋਊਗਾ ਉੱਥੇ ਚਾਰ ਭਾਂਡੇ ਖੜਕਣੀ ਖੜਕਣੀ ਜ਼ਰੂਰੀ ਹੈ ਇਹ, ਜੇ ਨਾ ਸਾਡੇ ਖੜਕਣ ਫਿਰ ਤਾਂ ਗੂੰਗੇ ਹੋ ਜਾਣ।
ਜ਼ਰੂਰੀ ਆ ਦੁੱਖ ਸੁੱਖ ਦੋਨੇ ਪੱਖੇ। ਹੂੰ
ਬਿਲਕੁਲ ਸਹੀ ਗੱਲ ਆ ਇਹ।
ਹਾਂ, ਤੂੰ ਨਾ ਲੜ ਲਾਜੀ, ਟਿਕ ਜਾ ਤੂੰ, ਬਾਈ ਗੱਲ ਨਹੀਂ ਨੋਟ ਕਰੀ ਹੁੰਦੀ ਸਾਡੀ,
ਨਹੀਂ ਪਤਾ ਕਿਆ ਹੁੰਦਾ ਹੈ, ਮੈਂ ਲੈ ਲੈ ਮੈਂ ਤਾਂ ਲੜ ਕੇ ਫੇਰ ਬੁਲਾ ਲੈ ਕਰਨੀ ਆ, ਜਿਵੇਂ ਤੁਸੀਂ ਲੜਦੀਆਂ ਉਵੇਂ ਮੈਂ ਫੇਰ ਬੁਲਾ ਲੈ ਕਰਨੀ ਆ।
ਹਾਂ ਇਹ ਤਾਂ ਹੈ।
ਉਹ ਗੱਲ ਵੱਖਰੀ ਆ।
ਬਣਾਉਣ ਲੱਗਾ। ਇੱਕ ਮਿੰਟ ਆ, ਬਾਈ ਨਾਲ ਗੱਲ ਕਰੋ।
ਫੜ ਲਓ ਫੜ ਲਓ ਫੜ ਲਓ, ਕਰਿਓ ਗੱਲ। ਬਾਪਾ ਦਾ ਜ਼ਰੂਰੀ ਫੋਨ ਵਿੱਚੇ ਟੈਂ ਟੈਂ ਟੈਂ।
ਹੈਲੋ।
ਹਾਂਜੀ ਇਹ ਜੀ
ਹੂੰ ਹੂੰ।
ਤੇ ਆਏ ਉਹ ਸੁਣਿਆ ਬਸ। ਤੇ ਬੂਆ ਕੜੀ ਕਿਹੋ ਜਿਹੀ ਲੱਗੀ?
ਵਧੀਆ।
ਸਵਾਦ ਤੀ, ਮੈਂ ਬਣਾਈ ਤੀ।
ਅੱਛਾ, ਮੈਨੂੰ ਵੀ ਨਾਲ ਲੈ ਚੱਲੀ ਪ੍ਰਾਹੁਣੇ ਨੂੰ। ਤੁਹਾਨੂੰ ਪਤਾ ਵੀ ਇਹਨੂੰ ਤਾਂ ਇਨਫੈਕਸ਼ਨ ਹੋਈ ਵੀ ਇਹਨੂੰ ਤਾਂ, ਇਹਨੇ ਤਾਂ ਘਰ ਵੀ ਨਹੀਂ ਖਾਧੀ ਰੋਟੀ।
ਕਹਾਂ ਏ?
ਇਹਨਾਂ ਨੇ ਮੁੜਨਾ ਹੈ, ਟਾਈਮ ਸਿਰ ਮੁੜਿਆ ਆਓ।
ਕਹਾਂ ਏ?
ਹੂੰ।
ਹੂੰ। ਚੀਚੀ ਵੀਡੀਓ ਪਹਿਲਾਂ ਮੇਰੀ ਗੱਲ ਸੁਣ।
ਕਿਆ ਹੈ?
ਕੀ ਗੱਲ ਹੋਈ ਹੁਣ?
ਜਾਏ ਬਾਹਰ ਨੂੰ।
ਮੜ ਜਾ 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 ਚਾਚੇ ਨਾਲ ਲੰਘ ਜਾ, ਜਾ।
ਮਾ ਮਾਮੇ ਨੂੰ ਖੜਾ ਲਾ।
ਜਾਓ। ਕਿਆ ਕਹਿੰਦੇ ਪਾਪਾ?
ਪਾਪਾ ਚਮਕੌਰ ਨੂੰ ਗਏ ਪ੍ਰਾਹੁਣੇ ਨੂੰ ਲੈ ਕੇ।
ਚੱਲ।
ਪ੍ਰਾਹੁਣਾ ਹੈ, ਕੁੜੀ ਸਾਡੇ ਘਰੇ ਰਹੂਗੀ।
ਪਾਪਾ।
ਅੱਛਾ ਵਧੀਆ। ਅੱਛਾ ਤੁਸੀਂ ਮੈਨੂੰ ਐਂ ਤਾਂ ਦੱਸੋ ਕਿਆ ਗੱਲ ਕਰਦੇ ਤੇ ਆਪਾਂ ਇੰਨੀ ਸੋਹਣੀ ਗੱਲ ਚੱਲਦੀ ਤੀ ਆਪਣੀ, ਉਹ ਵਿੱਚ ਫੋਨ ਆ ਗਿਆ ਨਾ, ਡਿਸਟਰਬੈਂਸ ਜੀ ਹੋ ਗਈ।
ਹਾਂ,
ਹਾਂ ਇਹ ਦੇਖੀ ਮਾਸੀ ਕਿਵੇਂ ਦੇਖਦੀ ਹੈ, ਮੈਂ ਤਾਂ ਹੈਰਾਨ ਆ ਮਾਸੀ ਤੇ। ਅੱਜ ਦੋ ਯਾਰੀ ਯਾਰੀਆਂ ਬਣੀਆਂ ਬੈਠੀਆਂ।
ਮੰਨ ਲਾ ਅੱਜ ਨੂੰ ਆਪਾਂ ਤਾਂ ਰਾਤ ਲਾਣੇ ਦੀ ਸਲਾਹ ਕਰ ਹੋਇਆ। ਹਾਏ ਹਾਂ ਹਾਂ।
ਕੋਈ ਗੱਟੀ ਮਿੱਟੀ ਪਹਿਲਾਂ ਹੋਈ ਵੀ ਬੁੱਗੇ,
ਚਲੋ
ਹਾਂਜੀ।
ਗਿੱਟੀ ਮਿੱਟੀ ਪਹਿਲਾਂ ਹੋਈ ਵੀ। ਬੰਦਾ ਐਂ ਨਹੀਂ ਭੱਜਦਾ ਹੁੰਦਾ ਜਿਹੜਾ ਸਪੀਕਰ ਬੰਦ ਕਰਕੇ ਭੱਜ ਜੂਵੇ।
ਹਾਂ ਚਲੋ ਕੋਈ ਨਹੀਂ,
ਉਹ ਨਹੀਂ, ਮੇਰੀ ਮੰਮੀ ਗਈ ਹੋਈ ਹੈ, ਇਹਨੇ ਪਹਿਲਾਂ ਸਿਰੇ ਨੂੰ ਕਿਹਾ ਹੋਣਾ ਵੀ ਆਪਾਂ ਜੇ ਚੱਲ ਬਾਹਰ ਰੋਟੀ ਖਾ ਲੂੰਗੇ, ਸਮਝ ਗਈ?
ਹਾਂ। ਅੱਛਾ।
ਤਾਂ ਕਰਕੇ ਹੁਣ ਇਹਨੂੰ ਪ੍ਰਾਹੁਣੇ ਨੂੰ ਵੀ ਲੈ ਗਿਆ।
ਵਧੀਆ ਚਲੋ ਖਾਏ ਆਉਣ ਦੋ। ਬੂਆ ਤੂੰ ਕਾਹਨੂੰ ਘਾਬਰਦੀ ਐ, ਤੈਨੂੰ ਵੀ ਖਿਲਾ ਲਾਂਗੇ। ਆ ਬਸ ਬਾਹਰ ਬੈਠ ਮੰਜਾ ਲੈ ਕੇ, ਬਸ ਮੰਜਾ ਲੈ ਕੇ ਬਾਹਰ ਬੈਠ।
ਚੱਲ ਫਿਰ ਚੱਲ।
ਨਹੀਂ, ਉਹਨੂੰ ਹੁਣ ਆਏ ਕਹੂੰਗੇ ਆਉਂਦੇ ਨੂੰ ਵੀ ਤੈਨੂੰ ਬਾਹਰ ਦਾ ਖਾਣਾ ਵਧੀਆ ਲੱਗਿਆ, ਇਨਫੈਕਸ਼ਨ ਹੋ
ਹੁਣ
ਹਾਂ ਉਹੀ ਤਾਂ ਗੱਲ ਹੈ ਵੀ ਤੁਸੀਂ ਬਾਹਰ ਬੈਠੋ ਜਾ ਕੇ,
ਹਾਂਜੀ,
ਹਾਂਜੀ।
ਗੱਲ ਏਦਾਂ ਹੈ। ਬੂਆ ਹੁਣ ਹੁਣ ਨਾ ਹੁਣ ਤਾਂ ਨਹੀਂ ਪਲਾਨ ਬਣਾਇਆ ਹਲੇ ਪਹਾੜਾਂ 'ਚ ਜਾਣ ਦਾ?
ਹਾਏ ਤਾਂ ਹੁਣ ਤਾਂ ਛੁੱਟੀਆਂ ਵਿੱਚ।
ਹੂੰ ਠੀਕ ਆ।
ਤਾਂ ਹੀ ਤਾਂ ਮੈਂ ਕਹਿੰਦੀ ਆ, ਇੱਕ ਦਿਨ ਅਸੀਂ ਇਹਦੀ ਯੂਨੀਫਾਰਮ ਲੈਣ ਚਲੇ ਗਏ ਕਰਾਲੀ, ਉਦਣ ਇਹਨੂੰ ਛੁੱਟੀ ਕਰਵਾ ਲਈ ਸੀਗੀ। ਉਹ ਅਚਾਨਕ ਹੀ ਵੈਸੇ ਇਹਦੇ ਦਰਦ ਲੱਗ ਗਿਆ, ਹੁਣ ਤਿਆਰ ਵੀ ਕਰਤੇ ਆ ਮੈਂ ਇਹ, ਇਹਦੇ ਢਿੱਡ 'ਚ ਦਰਦ ਲੱਗ ਗਿਆ ਹੁਣ। ਫਿਰ ਇਹ ਨੌ ਵਜੇ ਦਵਾਈ ਦਵਾ ਕੇ ਲੈ ਕੇ ਆਏ ਤੇ ਸ਼ਾਮ ਨੂੰ ਫਿਰ ਮੈਡਮ ਨੂੰ ਮੈਂ ਯੂਨੀਫਾਰਮ ਬਾਰੇ ਪੁੱਛਣਾ ਸੀਗਾ ਵੀ ਕਿਹੜੀ ਹੈ। ਉਹ ਕਹਿੰਦੀ ਕਹਿੰਦੀ ਛੁੱਟੀਆਂ ਨਾ ਕਹਿੰਦੀ ਕਰਵਾਓ ਇਸ ਬੱਚੇ ਦੀਆਂ, ਕਹਿੰਦੀ ਜਮਾ ਵੀ, ਕਿਉਂਕਿ ਹੁਣ ਉੱਧਰ ਨਵਾਂ ਨਵਾਂ ਲੱਗਿਆ ਸੀਗਾ ਪਿਛਲੇ ਸਾਲ ਤੋਂ।
ਹੂੰ ਹੂੰ ਸਕੂਲ ਚੇਂਜ ਕਰਿਆ ਵਾ?
ਹੂੰ
ਹੂੰ, ਪਿਛਲੇ ਸਾਲ ਹੀ ਕਰਿਆ ਤਾ। ਫਿਰ ਹੁਣ ਕਹਿੰਦੀ ਇਹਨੇ ਸੌਣੇ ਹੀ ਆਹ ਮਤਲਬ ਕਿ ਲੱਗ ਗਿਆ ਪੜ੍ਹਾਈ ਦੇ ਵਿੱਚ ਧਿਆਨ ਦੇਣ, ਕਹਿੰਦੀ ਇਹਨੂੰ ਛੁ- ਇਹਨੇ ਪਿੱਛੇ ਪੈ ਜਾਣਾ, ਛੁੱਟੀਆਂ ਨਾ ਕਹਿੰਦੀ
ਹੈ
ਹੂੰ।
ਕਰਾਓ ਇਹਦੀਆਂ।
ਹਾਂ
ਐਂ ਕਰਿਓ ਫਿਰ ਸਵੇਰੇ ਸਾਜਰੇ ਚਲੇ ਜਾਇਓ ਜੇ ਟਾਈਮ,
ਕਿੱਥੇ ਦਾ ਵੀ ਜਦ ਤੱਕ ਦਾ ਫੇਰ ਨਹੀਂ ਪਹੁੰਚ ਹੋਣਾ ਹੈਗਾ ਸਾ ਆ ਸਵਾ ਅੱਠ, ਹਾਂ ਵੀਹ ਪਰ ਇਹਨਾਂ ਨੂੰ ਤੋਰਨਾ ਪੈਂਦਾ ਹੈ।
ਨਹੀਂ, ਆਪ ਛੱਡ ਸਕਦਾ ਇਹ, ਆਪ ਛੱਡ ਸਕਦਾ ਬਿੰਦ ਸਕੂਲ।
ਹਾਂ, ਫਿਰ ਆਪੇ ਛੱਡਣ ਦਾ ਫੇਰ ਵੀ ਤਾਂ ਸਵਾ ਅੱਠ ਘਰਾਂ ਤੋਂ ਨਿਕਲਣਾ ਪੈਂਦਾ ਏ।
ਨੌ ਵਜੇ ਮੰਮੀ ਪੂਰਾ ਸਕੂਲ ਲੱਗਦਾ।
ਨਹੀਂ, ਉਰੇ ਤੇ ਤੁਸੀਂ ਪੰਜ ਵਜੇ ਦਿਨ, ਪੰਜ ਵਜੇ ਦਿਨ ਚੜ ਜਾਂਦਾ ਮਨੀ।
ਜਾਣੀ ਕਿ ਵਰਦੀ ਵੀ ਲੈ ਕੇ ਆਈ ਹੋਣੀ ਤੂੰ।
ਮੈਨੂੰ ਕੀ ਪਤਾ ਤਾ ਵੀ ਇਸ ਤਰ੍ਹਾਂ, ਮੈਂ ਕਿਹਾ ਚੱਲ ਵੀਰ ਕੋਲੋਂ ਖਬਰ ਲੈ ਕੇ ਆ ਕੇ ਮੁੜੇ ਜਾਣਾ। ਉਹ ਰੋਪੜੇ ਬਹੁਤ ਟਾਈਮ ਲਾਤੇ ਆ ਸਮਾਨ ਲੈਂਦੇ ਲੈਂਦੇ।
ਚਲ ਕੋਈ ਗੱਲ ਨਹੀਂ, ਦਾਣਾ ਪਾਣੀ ਉਰੇ ਦਾ।
ਬੁਆ
ਸਵੇਰ ਦੀ ਚਾਹ ਸਾਡੇ ਹੱਥਾਂ ਦੀ ਪੀ,
ਨਹੀਂ, ਬੁਆ ਥੋ- ਮੇਰੇ ਹੱਥ ਦੇ ਕੜੀ ਚੌਲ ਲਿਖੇ ਹੋਏ ਤੇ ਤੁਸੀਂ ਖਾਣੇ।
ਉਹ ਤਾਂ ਖਾ ਲੈ।
ਮੈਂ ਉਹੀ ਕਹਿੰਦੀ ਵੀ ਉਹ ਲਿਖੇ ਹੋਏ ਤੇ ਬੁਆ ਨੇ ਖਾਣੇ।
ਨਾ, ਉਹ ਤਾਂ ਊਂ ਵੀ ਖਾ ਕੇ ਜਾਣੇ ਤੇ।
ਅ ਫਿਰ ਉਹੀ ਤਾਂ ਗੱਲ ਆ ਵੀ ਜੇ ਖਾਣੇ ਤੇ ਉਰੇ ਆਉਣਾ ਹੀ
ਤੇ ਕੁਛ ਵੀ ਹੈ ਚਾਹੇ ਖਾਣੇ ਤੇ।
ਤੂੰ ਸਵੇਰ ਦਾ ਦੱਸ ਵੀ ਕੀ ਬਣਾਉਂਗੀ ਆਪਣੇ ਹੱਥਾਂ ਨਾਲ।
ਤਾਂ।
ਗੱਲ ਤਾਂ ਮੁੱਕਦੀ ਆ।
ਸਵੇਰੇ ਬੁਆ ਮੇਰੀ ਗੱਲ ਸੁਣੋ, ਸਵੇਰੇ ਤੁਹਾਨੂੰ ਮਿੱਸੀਆਂ ਰੋਟੀਆਂ ਮੈਂ ਬਣਾਉਂਗੀ ਪਰ ਚੁੱਲ੍ਹੇ ਪਰ। ਮੈਂ ਬਹੁਤ ਜੀ ਕਰਦਾ ਚੁੱਲ੍ਹਾ ਬਾਲਣ ਨੂੰ।
ਅੱਛਾ,
ਹੂੰ।
ਹੂੰ।
ਕੋਈ
ਫਿਰ ਮੰਮੀ ਹੁਣ ਮੈਨੂੰ ਸਾਢੇ ਤਿੰਨ ਵਜੇ ਦਾ ਅਲਾਰਮ ਲਾਉਣਾ ਪੈਣਾ।
ਮੈਂ ਸੋਚਦੀ ਆ ਵੀ ਇਹਦੇ ਬਾਪ ਨੇ ਟੀਨਾ ਕਾ ਪਾਉਣੀ ਪੂਰੀ ਧੁੱਪਾਂ ਦੇ ਵਿੱਚ ਹੋਰ ਕਾਲੀ ਹੋ।
ਬਾਈ ਜਾਵੇ ਜਾਨ। ਨਾ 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 ਨਾ, ਇੰਨੀ ਪਰਵਾਹ ਨਹੀਂ ਕਰੀਦੀ ਆਪਾਂ। ਸਾਡੀ ਮੰਮੀ ਨੇ ਸਾਨੂੰ ਐ ਸਿਖਾਇਆ ਵਾ, ਰੰਗ ਨਹੀਂ ਦੇਖੀਦਾ ਹੁੰਦਾ, ਦਿਲ ਦੇਖੀਦਾ ਹੁੰਦਾ।
ਅੱਛਾ,
ਪੁੱਛ ਲਓ, ਪੁੱਛੋ ਪੁੱਛੋ।
ਹਾਂ, ਗੱਲ ਤਾਂ ਠੀਕ ਆ, ਰੰਗ ਤਾਂ ਹੁਣ ਸਾਡੇ ਵੀ ਤੇ ਗਾਂ ਬਹੁਤ ਚਿੱਟੇ ਸੀ।
ਮੈਂ ਰੰਗ ਦੀ ਗੱਲ ਕਰੀ,
ਤਾਂ ਹੀ ਤੁਸੀਂ
ਜਿਹੇ ਜਿਹੇ
ਮੈਂ ਤਾਂ ਧੁੱਪਾਂ ਦੀ ਗੱਲ ਕਰੀ ਆ, ਧੁੱਪਾਂ
ਕਿਹਾ ਨਹੀਂ
ਤੈਂ ਕਿਹਾ ਧੁੱਪਾਂ 'ਚ ਕਾਲੀ ਹੋ ਜਾਊਗੀ।
ਦੀ।
ਕਾਲੀ ਹੋ ਜੂਗੀ।
ਹਾਂ, ਫੇਰ ਕੀ ਹੋ ਗਿਆ?
ਫੇਰ ਕੋਈ ਗੱਲ ਨਹੀਂ।
ਹੋਰ ਵੀ ਰੱਖੀ ਗਰਮੀ ਆਉਂਦੀ ਨਹੀਂ, ਧੁੱਪਾਂ ਦਾ ਨਾਟਕ ਲਾ ਲੈਂਦੀ ਆ ਮੂਹਰੇ
ਉਧਰ ਅਸ਼ੁਭਰੀ ਦਾ
ਹੈਂ?
ਮੂਹਰੇ ਨਾਟਕ।
ਠੀਕ ਆ, ਹਾਂ ਇਹ ਗੱਲ ਤਾਂ ਤੁਹਾਡੀ ਗੱਲ ਗੱਲ ਨਾਟਕ ਲਾ ਲੈਂਦੀ ਆ ਮੈਂ।
ਆਪੇ ਚੱਲ ਜਾਣਾ ਇਹਨੇ।
ਹਾਂਜੀ।
ਹਾਂ,
ਚੱਪਲ ਤਾਂ ਪਵਾ ਦੋ ਉਹਦੇ।
ਮੂਹਰੇ ਜਾਣਾ ਬਾਹਰ।
ਅਸੀਂ ਨਹੀਂ ਅੱਗੇ ਨਹੀਂ ਜਾਣਾ, ਅਸੀਂ ਬਾਥਰੂਮ 'ਚ ਅਸੀਂ ਮੂਹਰੇ ਬਹਿ ਜਾਣਾ।
ਅੱਛਾ,
ਸੂਮ ਨੇ ਬੁਆਈ ਹੁਣ ਨਹੀਂ ਕਿਤੇ ਗਏ ਸ਼ਾਪਿੰਗ ਕਰਨ?
ਹਜੇ ਤਾਂ ਨਹੀਂ ਗਈ ਹੈਗੀ।
ਹਾਂ,
ਹੂੰ
ਸਲਾਹ ਬਣਾਉਂਦੀ ਇਹ ਸੱਚ ਮੈਂ ਤੁਹਾਨੂੰ ਦੱਸਣਾ ਸੀਗਾ, ਬਾਅਦ ਚ ਦੱਸ ਦੂੰਗੀ।
ਕਿਆ ਦੱਸਣਾ ਸੀ?
ਇਹ ਨਹੀਂ, ਤੂੰ ਦੱਸ।
ਨਹੀਂ ਇਹ ਨਹੀਂ, ਇਹ
ਐ ਤੂੰ ਹੁਣ
ਪਤਾ ਕਿਆ ਗੱਲ, ਸੂਟਾਂ ਦੀ ਗੱਲ ਆ ਕੋਈ।
ਦੱਸੋ। ਇਹ ਬੂਆ ਦੱਸੋ, ਬੂਆ ਜਿਹੜੀ ਆਪਣੀ ਵੀਡੀਓ ਦੇਖਦੇ ਹੋ, ਉਹ ਵੀ ਤਾਂ ਆਪਣੀ ਬੂਆ ਤੇ ਮਾਸੀ ਓ ਆ, ਚਾਚੀ ਤਾਈ ਆ, ਦੱਸੋ।
ਦੱਸ ਦੇ ਤਾਂ। ਹਾਂ, ਕੋਈ ਸੁਣ ਸਕਦੇ।
ਮੈਂ ਤਾਂ ਤੁਹਾਨੂੰ ਇਹੀ ਕਹਿਣਾ ਸੀਗਾ, ਮੈਂ ਕਿਹਾ ਘਰ ਵਾਲੀ ਜਿਹੜੀ ਉਹ ਮਨੀ ਦੀ ਹੱਟੀ ਹੈ,
ਹੂੰ
ਹੂੰ।
ਮ- ਆਹ ਅੱਠ ਅੱਠ ਸੌ ਨੂੰ, ਸਾਢੇ ਅੱਠ ਸੌ ਨੂੰ ਬਹੁਤ ਸੋਹਣੇ ਚੁੰਨੀਆਂ।
ਇਹ ਜਾ ਕੇ ਆਈਏ ਕੱਲ ਨੂੰ। ਮਨੀ ਨੇ ਕਿਹੜਾ ਸਕੂਲ ਭੇਜਣਾ ਵਾ ਮੁੰਡਾ?
ਹਾਂ, ਲੱਦੋ ਪ੍ਰਾਹੁਣੇ ਨਾਲੇ।
ਚਲੋ, ਮੈਂ ਉਦਣ ਦੀ ਸੋਚਦੀ, ਮੈਂ ਕਿਹਾ
ਐਸੇ ਸੱਚੀ ਜਾਣਾ ਤਾਂ ਹੈ ਰੋਪੜ ਸੂਟ ਲੈਣਾ, ਰੋਪੜ ਜਾਣਾ ਤਾਂ ਸੀ।
ਰੋਪੜ।
ਫੇ ਤੁਹਾਡੇ ਨਾਲੇ ਚੱਲਦੇ ਆ।
ਫਿਰ ਅਸੀਂ ਤੁਹਾਡੇ ਨਾਲ ਕਰਾਲੀ ਹੋ ਜਾਵਾਂਗੇ। ਇਹ ਵੀ ਕਹਿੰਦੀ ਕਰਾਲੀ ਚੱਲਾਂਗੇ। ਮੈਂ ਤਾਂ ਕਹਿੰਦਾ ਤੇ
ਜਿਸ ਤਰ੍ਹਾਂ ਆਪਾਂ ਦੀਆਂ ਚੁੰਨੀਆਂ ਪਈਆਂ ਹੈ, ਹੁਣ ਚੁੰਨੀਆਂ ਮੈਚ ਕਰਕੇ ਲਿਆ ਲਓ ਮੈਚਿੰਗ ਸੂਟ।
ਬੂਆ ਸੱਚੀ ਕਹਿੰਦੇ ਆਪਾਂ ਫੇਰ ਕੱਲ ਨੂੰ ਚੱਲਦੇ ਆ, ਹਨਾ?
ਚੱਲ।
ਸੋਚ ਤਾਂ ਸਕਦੇ ਆ।
ਪਹਿਲਾਂ ਪੁੱਛਣਾ ਪੈਣਾ ਕਰਦੇ।
ਨਾ ਆਏ ਥੋੜੀ ਬੂਆ ਬਗਾਨੀ ਆ, ਸਾਨੂੰ ਖੋ ਦੂਗੀ ਕਿਤੇ।
ਨਹੀਂ, ਫੇਰ ਵੀ ਪਾਪਾ ਨੂੰ ਤਾਂ ਪੁੱਛ ਲਓ।
ਆਪਾਂ ਪਲਾਨ ਬਣਾਓ, ਪਾਪਾ ਨੂੰ ਫਿਰ ਪੁੱਛੋ, ਠੀਕ ਨੀ ਗੱਲ ਵੀ ਪਾਪਾ ਅਸੀਂ
ਅਮਾ ਤਾਂ ਬਸ ਤਿਆਰ ਹੋਏ ਅਸੀਂ ਤਾਂ।
ਅਸੀਂ ਤਿਆਰ ਆ, ਸਾਨੂੰ ਕੌਣ ਰੋਕੂ?
ਹਾਂ,
ਜਦ ਤੁਸੀਂ ਜਾਓ ਫਿਰ ਅਸੀਂ ਤੁਹਾਡੇ ਨਾਲ ਫ੍ਰੀ ਆ।
ਜਿਸ ਤਰ੍ਹਾਂ ਹੁਣ ਆਪਾਂ ਇਸ ਤਰ੍ਹਾਂ ਪੂਰਾ ਸੂਟ ਲੈਂਦੇ ਹਾਂ, ਹਜੇ ਉਹ ਵੀ ਜਿਵੇਂ ਆਪਾਂ ਆਮ ਲੈਂਦੇ ਹਾਂ ਹਰੇਕ ਤਰ੍ਹਾਂ, ਜਿਸ ਤਰ੍ਹਾਂ, ਪਰ ਮੈਨੂੰ ਸਭ ਤੋਂ ਜ਼ਿਆਦਾ ਵਧੀਆ ਮੈਚਿੰਗ ਵਧੀਆ ਲੱਗੀ ਇਹਨਾਂ ਤੇ।
ਆ ਕਿੱਥੇ ਤੇ ਲੱਤਾ ਤਾਂ ਹੀ ਜੱਚਦਾ।
ਆ ਵੀ ਉਸੇ ਦੀ ਦੁਕਾਨ ਪਰ ਤੇ ਲਿਆ।
ਹਾਏ ਹਾਏ ਸੋਹਣਿਆ।
ਇੱਕ ਦਿਨ ਅਸੀਂ ਇਕੱਠੀਆਂ ਹੀ ਚਾਰੇ ਪੰਜੇ ਜਣੀਆਂ ਆਈਆਂ ਸੀਗੀਆਂ, ਬਹੂਆਂ ਬਹੂਆਂ ਇਕੱਠੀਆਂ ਹੋ ਕੇ।
ਅੱਛਾ।
ਅੱਛਾ, ਘਰ ਵਾਲਿਆਂ ਨੂੰ ਕੰਮ ਤੇ ਤੋਰ ਦਿੰਦੀ ਆ, ਪਿੱਛੇ ਤੇ ਬਹੂਆਂ ਬਹੂਆਂ ਆ ਜਾਂਦੀ।
ਨਾ ਪੁੱਛ ਕੇ ਆਂਦੇ ਆ।
ਬੱਸ ਤੇ ਨਾ ਪੁੱਛ ਕੇ ਤਾਂ ਆਉਂਦੇ ਹੋ ਤਾਂ ਸਾਨੂੰ ਪਤਾ। ਫੁੱਫੜ ਅਹ,
ਅਸੀਂ ਪਤਾ ਕਿਆ ਕਰਦੇ ਆ, ਚਾਹੇ ਘਰ ਵਿੱਚ ਤੇ ਕੋਈ ਵੀ ਜਿਹੜਾ ਵੀ ਫ੍ਰੀ ਹੈ, ਉਹਨੇ ਸਾਨੂੰ ਬੁਲਾ ਕੇ ਤਾਰ ਦੇਣਾ। ਕਿਸੇ ਨੇ ਇਹ ਜਾਂ ਬਿੰਦਰ ਨੂੰ ਪੁੱਛ ਲਿਆ ਜਾਂ ਮਤਲਬ ਵੀ ਦੂਸਰੇ ਚਾਚੇ ਦੇ ਮੁੰਡੇ ਆਖਣਾ, ਐਵੇਂ ਇੱਕ ਦੂਜੇ ਨੂੰ ਪੁੱਛ ਲੈਂਦੇ ਆ ਵੀ ਕਿਹੜਾ ਤਾਰ ਕੇ ਆਊਗਾ, ਫਿਰ ਬੁਲਾ ਕੇ ਅਸੀਂ ਬੱਸ ਚੜ੍ਹ ਜਾਂਦੇ ਆ।
ਏਦਾਂ ਦਾ ਸਾਨੂੰ ਪਤਾ ਵੀ ਫੁੱਫੜ ਤੋਂ ਤੇ ਬਹੁਤ ਡਰਦੇ ਉਹ ਨਹੀਂ, ਸੌਰੀ, ਤੁਸੀਂ ਫੁੱਫੜ ਤੇ ਬਹੁਤ ਡਰਦੇ ਆ।
ਇਹ ਬੋਲ ਗਈ, ਇਹ ਕਟਿਆਈ ਬੋਲ ਗਈ।
ਤੁਸੀਂ ਫੁੱਫੜ ਤੇ ਬਹੁਤ ਡਰਦੇ ਆ।
ਇਹ ਪਹਾੜ ਦੇ ਵਿੱਚ ਦੇਖ ਲਿਆ ਤਾਂ ਅਸੀਂ
ਸੋ ਹਾਂ, ਪਹਾੜ 'ਚ ਅਸੀਂ ਰੰਗ ਰੂਪ ਦੇਖ ਲਏ ਤੇ ਬੁਆ ਕਹਿੰਦੀ ਚੱਲਦੇ ਆ ਕਿ ਨਹੀਂ ਚੱਲਦੇ? ਚਲੋ ਜੀ ਚਲੋ, ਚਲੋ ਜੀ ਚਲੋ।
ਸੌਂਦੇ ਕਿ ਨਹੀਂ ਸੌਂਦੇ?
ਸੌਂਦੇ ਆ ਕਿ ਨਹੀਂ ਸੌਂਦੇ? ਖੜਕੂੰਜੇ ਚ ਲਾ ਕੇ ਸੌ ਜਾਓ ਬਸ ਚੁੱਪ ਕਰਕੇ। ਮਾਸੀ ਕਹੀ ਜਾਵੇ ਹਾਏ ਮਨੀ ਬੁਆ ਨੇ ਕਿੱਦਾਂ ਝਿੜਕ ਤੇ ਉੱਫੜ ਚੁੱਪੇ ਕਰਕੇ ਬਹਿ ਗਏ ਤੁਹਾਡਾ।
ਮੈਂ ਨਹੀਂ ਕਿਹਾ, ਮੰਮੀ ਕਹਿੰਦੀ ਸੀ।
ਮੰਮੀ ਕਹਿੰਦੀ ਸੀ, ਹਾਂ ਮੰਮੀ ਕਹਿੰਦੀ
ਮੈਂ ਤਾਂ ਆਪ ਝਿੜਕ ਦਿੰਦੀ ਆ, ਅਗਲੇ ਕਹਿਣਾ ਆਪ ਤਾਂ ਘੱਟ ਨਹੀਂ ਨਾ ਤੂੰ ਸੁਣਾ ਦਿੰਦੀ ਹੈ।
ਇਹ ਯਾਰ ਆਪਾਂ ਦੋ ਸਾਲਾਂ ਬਾਅਦ ਜਿਆਦੇ ਵਿੱਚ ਨੂੰ ਇੱਕ ਅੱਧੀ ਵਾਰ ਮਤਲਬ ਸਾਲ ਚ ਨੂੰ ਜਾਣਾ ਚਾਹੀਦਾ ਆਪਾਂ ਨੂੰ ਫੇਰ ਹਨਾ, ਉਹ ਗੱਲ ਆ ਕਿਉਂਕਿ ਫਿਰ ਮਾਮੀ ਨੂੰ ਵੀ ਐਂ ਫੀਲ ਨਾ ਹੋਵੇ ਮੇਲੇ ਨੂੰ ਇਹ ਆਉਣੇ ਆ।
ਹੁਣ ਤਾਂ ਚੱਲ ਐਵੇਂ ਹੁੰਦਾ ਵੀ ਆ ਦੂਸਰੇ ਗੁਰਦੁਆਰੇ ਪੈਣੇ ਨੂੰ ਹੋ ਗਿਆ ਹਨਾ, ਐਵੇਂ ਇਕੱਠੇ ਹੋ ਕੇ ਚੱਲ ਜਦ ਮਰਜ਼ੀ ਰੱਖਣਾ ਜਾ ਆਓ।
ਹੋ ਗਿਆ। ਹਾਂ, ਜਿਹੜਾ ਵੀਰਾ ਨਾ ਤੇ ਮੈਂ ਸਾਡੀ ਦੋਹਾਂ ਦੀ ਸਾਈ ਲੱਗ ਗਈ, ਕਹਿੰਦੇ ਤੇਰੇ ਬਾਪ ਨੂੰ ਮੈਂ ਕਹੂੰਗਾ ਵੀ ਆਪਾਂ ਨੇ ਪੂਰਾ ਇੱਕ ਮਹੀਨਾ ਉੱਥੇ ਲਾ ਕੇ ਆਉਣਾ, ਮੈਂ ਫ੍ਰੀ ਆ।
ਓਏ ਲੈਟਰ ਰੱਖ
ਮੈਂ ਕਿਹਾ ਠੀਕ ਆ। ਕਹਿੰਦਾ ਨਾਲੇ ਮਾਮੇ ਨੇ ਜਿਹੜਾ ਘਰ ਪਾਉਣਾ ਆਪਾਂ ਕੰਮ ਕਰਾ ਕੇ ਆਉਂਗੇ। ਮੈਂ ਕਿਹਾ ਮੈਂ ਤਾਂ ਵੀਡੀਓ ਬਣਾਉਣੀ ਆ। ਹਾਂ ਤੂੰ ਵੀਡੀਓ ਬਣਾਈ ਜਾਈ, ਤੈਨੂੰ ਕੋਈ ਰੋਕ ਆ? ਇਹ ਕਹਿੰਦੇ ਤੈਨੂੰ ਕੋਈ ਰੋਕ।
ਪਤਾ ਵੀ ਕਿਆ ਜੀ ਲੱਗਦਾ ਹੈ ਉੱਥੇ ਜਾ ਕੇ ਜਾਂ ਹਨਾ।
ਜਾ ਜਗ੍ਹਾ ਕਿੱਥੇ ਪਾਉਂਦੀ?
ਜਗ੍ਹਾ ਕਿੱਥੇ ਪਾਉਂਦੀ ਗੱਲ ਹੈ, ਪਤਾ ਕਿਆ ਉੱਥੇ ਬੇਲੇ ਵੀ ਨਹੀਂ ਹੈਗੇ, ਕਦੇ ਛੇਲੂਆਂ ਮਗਰ ਭੱਜ ਲੋ, ਕਦੇ ਕਿਸੇ ਮਗਰ ਭੱਜ ਲੋ, ਗੱਲ ਆਹ ਹੈ। ਹਾਂ
ਹੁਣ ਉਸ ਤੋਂ ਬਾਅਦ ਬੱਕਰੀ ਉਹ ਸੂਈ ਹੋਣੀ ਬਹੁਤ, ਮੈਨੂੰ ਇੱਕ ਦਿਨ ਇੰਨੀ ਹਾਸੀ ਆਈ ਜਦ ਦੀਪਰ ਕਹਿੰਦੀ ਕਹਿੰਦੀ ਤਾਂ ਉਹ ਲੈ ਕੇ ਆ ਜੀ, ਕਹਿੰਦੀ ਕੀ।
ਅੱਛਾ, ਮੈਂ
ਅੱਛਾ ਬੱਕਰੀ ਸੋਈ ਕੀ ਲੈ ਆਈ?
ਆ ਵੀ ਦੇਖ ਕੇ ਆਉਣ, ਦੇਖ ਕੇ ਆਉਣੀ ਆ, ਕਾਕਾ ਦੇਖ ਕੇ ਆਉਣਾ।
ਹੋਰ।
ਰੀਤਾ, ਉਹ ਨਿੱਕਰ ਲੈ ਕੇ ਆ।
ਅੱਛਾ ਵਧੀਆ ਵਧੀਆ ਠੀਕ ਆ। ਮੈਂ ਮਾਮੀ ਨੂੰ ਕਿਹਾ, ਮੈਂ ਕਿਹਾ ਕੋਈ ਪ੍ਰੋਗਰਾਮ ਰੱਖੋ ਵੀ ਆਉਣ ਨੂੰ ਜੀ ਕਰਦਾ। ਮਾਮੀ ਕਹਿੰਦੀ ਅੱਜ ਛੇਲੂਆਂ ਦਾ ਕਰਨਾ ਹੁਣ ਆਪਾਂ ਨੇ ਵੇਚਣੇ, ਪ੍ਰੋਗਰਾਮ ਖਾਸਾ ਬੜਾ ਕਰਨਾ ਹੈ, ਆ ਜਿਓ। ਮੈਂ ਕਿਹਾ ਹਾਂ, ਕੋਈ ਗੱਲ ਨਹੀਂ, ਆਵਾਂਗੇ ਜ਼ਰੂਰ।
ਅੱਛਾ, ਹੁਣ ਮਨੀ ਫੇ ਜੇਲੂ ਨੂੰ ਲੈ ਕੇ ਜਾਊਗੀ ਫਰਾਕਾਂ
ਹਾਂ ਬੂਆ ਕੱਪੜੇ ਸੋਹਣੇ ਲਾ ਜੀ, ਖੰਮ ਖੰਮਣੀਆਂ ਖੁੰਮਣੀਆਂ ਬੰਨ ਲਈ।
ਨਹੀਂ, ਮਨੀ ਕੀ ਰਲਾ ਕੇ ਲੈ ਕੇ ਜਾਊਗੀ।
ਹਾਂ ਤੁਹਾਡੀਆਂ ਤਾਂ ਤਿੰਨ ਚਾਰ ਵੀਡੀਓ ਬਣ ਜਾਣੀਆਂ ਘੀ ਰਲਾਉਂਦੇ ਦੀਆਂ, ਫਿਰ ਕੱਪੜੇ ਲੈਂਦੇ ਦੀਆਂ, ਫਿਰ ਉੱਥੇ ਦੇ ਕੇ ਵੀ ਆਉਣਾ।
ਕੀ ਪਤਾ ਕਿਹੜਾ ਰਲਣਾ?
ਹੂੰ
ਮੱਕੀ, ਹੋਰ ਕੀ ਪਤਾ, ਬਾਜਰਾ, ਜਵਾਹਰ ਨਾ, ਟਾਂਡੀ, ਟਾਂਡੀ ਮੱਕੀ ਨੂੰ ਕਹਿੰਦੇ ਸਾਡੇ।
ਜਵਾਹਰ ਦਾਲਾਂ,
ਦੇਖ ਲੈ, ਹਿੱਲ ਗਈ ਇਹ।
ਇੱਕ ਉਹ ਵੀ ਤਾਂ ਦਾਲ।
ਨਹੀਂ ਭੈਣੇ, ਉਹਨਾਂ ਨੂੰ ਤਾਂ ਬੇਰੀਆਂ ਦੇ ਪੱਤੇ ਲੈ ਜੀ,
ਹਾਂ ਉਹਨਾਂ ਨੇ ਤਾਂ ਉਹਦੇ ਨਾਲ ਖੁਸ਼ ਹੋ ਜਾਣਾ।
ਤੂਤ ਦੇ ਪੱਤੇ ਲੈ ਜੀ, ਬੇਰੀਆਂ ਦੇ ਲੈ ਜੀ।
ਮੈਂ ਮਾਮੀ ਨੂੰ ਪੁੱਛਿਆ ਬੁਆ, ਮੈਂ ਕਿਹਾ ਵੀ ਇਹਨੂੰ ਇਹਨਾਂ ਨੂੰ,
ਗੱਡੀ ਵਿੱਚ ਹੀ ਨਾ ਇੱਕ ਪਾਈ ਬੰਨ ਕੇ ਰੱਖ ਲੈਣੀ।
ਹਾਂ
ਮੈਂ ਮਾਮੀ ਜੀ ਨੂੰ ਪੁੱਛਿਆ ਤੇ ਮੈਂ ਕਿਹਾ ਤੁਸੀਂ ਇਹਨਾਂ ਨੂੰ ਕੱਖ ਖਾਤੇ ਨਹੀਂ ਵੱਢ ਕੇ ਲੈ ਕੇ ਆਉਂਦੇ? ਕਹਿੰਦੇ ਇਹ ਖਾਂਦੀਆਂ ਹੀ ਨਹੀਂ, ਇਹਨਾਂ ਨੂੰ ਬਸ ਚੁਗਣ ਦੀ ਆਦਤ ਆ, ਘੁੰਮ ਘੁੰਮ ਕੇ ਖਾਣ ਦੀ।
ਹਾਂ,
ਦੇਖ ਲਓ।
ਜਾਂ ਫਿਰ ਉਹ ਨਾ ਜਿਸ ਤਰ੍ਹਾਂ ਟਹਿਣੀਆਂ ਨੂੰ ਲੱਗਿਆ ਹੁੰਦਾ ਜਿਹੜਾ ਆਪਾਂ ਟਹਿਣੀ ਵੱਢ ਲੈਣੀ, ਉਸ ਤਰ੍ਹਾਂ ਦੇ ਖਾਂਦੀਆਂ, ਦੂਸਰੇ ਵਾਲੇ ਨਹੀਂ ਖਾਂਦੀਆਂ ਜਿਹੜਾ ਉਹ ਹੁੰਦਾ ਹੈ।
ਹੂੰ ਹੂੰ ਹੂੰ
ਜਾ ਉਧਰ।
ਨਿਕਲ ਲੈ।
ਨਿਕਲ ਲੈ ਕੇ ਆਪਣੀ, ਚੱਲ ਛੇਮ ਛੇਮ ਕਰਨੀ ਤੇਰੀ। ਉਹ ਤੇ ਕਿਆ ਕਹਿੰਦੇ ਹੁੰਦੇ, ਇੱਕ ਗੱਲ ਹੋਰ ਪੁੱਛਣੀ ਸੀ ਮੈਂ ਕਿਆ ਤੀ। ਹਾਂ, ਤੁਸੀਂ ਇੱਕ ਗੱਲ ਨੋਟਿਸ ਕਰਿਓ, ਜਿਵੇਂ ਹੁਣ ਆਪਾਂ ਚਾਹ ਪੀਣ ਬੈਠ ਜਾਂਦੇ ਆ ਹਨਾ, ਉਹਨਾਂ ਦੀਆਂ ਬੱਕਰੀਆਂ ਕਿਤੇ ਦੇ ਕਿਤੇ ਪਹੁੰਚ ਜਾਂਦੀਆਂ, ਕਦੇ ਥੱਲੇ ਜਮਾ ਹੀ ਸ- ਅਹ
ਹੂੰ। ਉਹ ਇੱਕ ਹੈਗੀ ਆ, ਉਹ ਲੈ ਜਾਂਦੀ ਹੈ ਨਾ ਠਾ ਕੇ।
ਹਾਂ ਜਿਹੜੀ
ਆ ਸਬਜ਼ੀ ਮਾਂ।
ਹਾਂ, ਉਦਣ ਵੀ ਤਾਂ ਉਹੀ ਚਾਚਾ ਕਹਿੰਦਾ ਮੈਂ ਨਾ ਕਰੀ ਸੀਗੀ ਇਹਨਾਂ ਨੂੰ ਵੀ ਛੱਡਿਓ ਨਾ ਉਹਨੂੰ।
ਜਿਹੜੇ ਉਹ ਹਰਸ਼ੂ ਉਹਨਾਂ ਦਾ ਘਰ ਨਹੀਂ ਹੈਗਾ, ਹਰਸ਼ੂ ਤੇ ਗੌਰਵ, ਸਮਝ ਗਏ ਤੁਸੀਂ, ਦੋ ਛੋਟੇ ਛੋਟੇ ਜਿਹੇ ਨਿਆਣੇ ਆ ਤੇ ਉਹਨਾਂ ਦੇ ਘਰ ਪਹੁੰਚ ਗਈਆਂ ਉਹ।
ਹਾਂ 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 ਹਾਂ।
ਉਹ ਕਹਿੰਦੀ ਨਾਲੇ ਚਾਹ ਪੀਏ ਅਸੀਂ, ਨਾਲੇ ਬੱਕਰੀਆਂ ਨੂੰ ਕਰੀਏ ਆ ਆ ਮੈਂ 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 ਮੈਂ, ਪਤਾ ਨਹੀਂ ਕਿੱਦਾਂ ਕਰਦੀਆਂ ਹੁੰਦੀਆਂ ਉਹ ਉਹ ਕਿੱਦਾਂ ਆਵਾਜ਼ ਕੱਢਦੀ ਹੁੰਦੀ ਆ।
ਆਪਾਂ ਅੰਮ੍ਰਿਤ ਤੇ ਨਹੀਂ ਹੋਣਾ, ਮਤਲਬ ਅਸੀਂ ਤਾਂ ਸ਼ੁਰੂ ਤੇ ਕਰਿਆ ਵੀ ਨਹੀਂ ਕਿਉਂਕਿ ਚਾਚਾ ਬੱਕਰੀਆਂ ਰੱਖੀਆਂ ਵੀ ਵੀ ਦਿੱਤੀਆਂ ਚਾਚੇ ਨੇ ਵੀ ਹੁਣ ਹੀ ਰੱਖੀਆਂ।
ਹਾਂ, ਐਂ ਕਰਦੀ ਹੁੰਦੀ ਆ, ਲਾ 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 ਲਾ।
ਉਹਦਾ ਕਰ ਲੈਂਦੀ ਹੈ ਉਹਦੇ ਪ- ਪੱਤਿਆਂ ਦੇ ਵੀ ਪਤਨਾ ਪੱਤਿਆਂ ਵਿੱਚ ਉਹ ਬਚਾ ਕੇ ਬਣੀ ਉਹ ਵੀ ਬਹੁਤ।
ਹਾਂ, ਉਹਦੇ ਨਾਲ ਵੀ ਆਉਂਦੀਆਂ। ਸਹੀ ਗੱਲ ਆ ਇਹ। ਮਾਮਾ ਜੀ ਮੇਰੇ ਮਗਰੇ ਪੈ ਗਏ ਤੇ ਕਹਿੰਦੇ ਮੈਨੂੰ ਵੀ ਡਰੋਨ ਦੇ ਕੇ ਜਾ, ਮੈਂ ਡਰੋਨ 'ਚ ਬੱਕਰੀਆਂ ਦੇਖੇ ਕਰੂੰਗਾ ਕਿੱਥੇ ਆ। ਕਹਿੰਦਾ ਮੈਂ ਤੇ ਤੁਰਿਆ ਨਹੀਂ ਜਾਂਦਾ, ਉਹ ਡੀਪਲ ਵਿਆਹ ਦੇਣੀ, ਕਹਿੰਦੇ ਫਿਰ ਮੈਂ ਡਰੋਨ 'ਚ ਦੇਖ ਲਿਆ ਕਰੂੰਗੀ ਬੱਕਰੀਆਂ ਕਿੱਥੇ ਫਿਰਦੀਆਂ।
ਆਹੋ, ਅੜਾ ਦਿਆ ਕਰਨਾ, ਦੇਖਿਆ ਕਰਨਾ ਵੀ ਕਿੱਥੇ ਚੁਗਦੀਆਂ।
ਆਓਗਾ
ਹਾਂ, ਸਹੀ ਗੱਲ ਆ। ਉਹ ਮਾਮੇ ਪਲਾਨ ਆ, ਦੇਖ ਲਓ, ਸਹੀ ਗੱਲ ਆ।
ਪਲਾਨ ਹੈ ਵੀ ਇੱਕ।
ਗੱਲ ਸਹੀ ਆ, ਡਰਾਉਣ ਨਾ ਦੇਖਤਾ ਹੋ ਜਗਨੇ ਕਿਹੜੇ ਏਰੀਏ 'ਚ ਫਿਰਦੀ ਆ।
ਹੋ ਗਿਆ।
ਹਾਂ, ਚਲੋ ਜੀ ਫਿਰ ਠੀਕ ਆ, ਅਗਲੀ ਵੀਡੀਓ 'ਚ ਮਿਲਦੇ ਆ। ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਸਭ ਨੂੰ। ਫਿਰ ਓਕੇ, ਬਾਏ ਬਾਏ ਕਰ ਦੋ ਸਹੇਲੀਓ।